ਇੱਦਾਂ ਦਾ ਹੈਗਾ ਹੀ ਆ, ਸਾਰਾ ਕੁਝ ਚੱਲਦਾ ਹੀ ਹੈ।
ਕਿੱਥੇ ਚੱਲਦਾ ਦੱਸੋ ਮੈਨੂੰ, ਮੈਂ ਇਸੇ ਕੰਮ ਵਾਸਤੇ ਆਇਆ ਫਿਰ।
ਇੱਥੇ ਸਾਰਾ ਕੁਝ ਚੱਲੀ ਜਾਂਦਾ ਨਾ। ਹਾਂਜੀ, ਇਹ ਸਾਰਾ ਕੁਝ ਇੱਥੇ ਹੀ ਚੱਲੀ ਜਾ ਰਿਹਾ ਜੀ ਹੁਣ।
ਨਹੀਂ ਨਹੀਂ ਫਿਰ ਮੈਨੂੰ ਦੱਸੋ ਨਾ, ਮੈਨੂੰ ਦੱਸ ਦਿਓ, ਹੈ ਨਾ?
ਠੀਕ ਹੈ ਜੀ, ਇੱਦਾਂ ਦਾ ਕੁਝ ਨਹੀਂ ਹੈ, ਇੱਦਾਂ ਦਾ ਸਰਕਲ ਹੈਗਾ ਆ, ਇਹਨੂੰ ਆਪਾਂ ਇਹ ਨਹੀਂ ਕਰ ਸਕਦੇ ਬਿਲਕੁਲ।
ਨਹੀਂ, ਕੋਈ ਗੱਲ ਨਹੀਂ, ਆਪਾਂ ਤੋੜਾਂਗੇ।
ਹਾਂਜੀ, ਇਹ ਹੈਗਾ ਆ।
ਪਤਾ ਕੀ ਹੈ, ਇਹ ਸੱਤਰ ਸਾਲ ਤੋਂ ਬਣਿਆ ਹੋਇਆ, ਹੌਲੀ ਹੌਲੀ ਟੁੱਟੂਗਾ।
ਠੀਕ ਹੈ, ਟੁੱਟੂ। ਹਾਂ, ਆਪਾਂ ਜੇ ਉਹਨੂੰ ਕਹਿ ਦਈਏ ਨਾ ਵੀ ਸਾਰਾ ਕੁਝ ਇੱਕਦਮ ਸਬਰਾ ਸਹੀ ਹੋ ਗਿਆ, ਸਹੀ ਨਹੀਂ, ਉਹਦੇ ਵਿੱਚ ਦਸ ਪਰਸੈਂਟ ਜਾਂ ਪੰਦਰਾਂ ਪਰਸੈਂਟ ਦਾ ਫਰਕ ਕਹਿ ਸਕਦੇ ਹਾਂ ਵੀ ਪੈ
ਉਹੀ ਮੈਂ ਉਹੀ ਕੰਮ ਕਰਨਾ ਹੈ। ਹਾਂ, ਨਹੀਂ, ਉਹ ਤਾਂ ਇੱਕਦਮ ਤਾਂ
ਬਾਕੀ ਨੂੰ ਫਰਕ ਫਰਕ ਹੈਗਾ ਸਰ, ਘਰਾਂ ਦੇ ਹੋਰ
ਗਿਆ ਹੈ, ਪੈ ਸਕਦਾ, ਉਹਨੂੰ ਪੂਰਾ ਆਪਾਂ ਟੋਟਲ ਨਹੀਂ ਕਹਿ ਸਕਦੇ।
ਨਹੀਂ, ਉਹ ਤਾਂ ਅਸੀਂ ਵੀ ਕਹਿੰਦੇ ਹਾਂ
ਧਿਆਨ ਦੇਣ ਦੀ ਲੋੜ ਹੈ।
ਹਾਂਜੀ,
ਕਿ ਹਾਂ, ਮਤਲਬ ਜਿਹੜੇ ਉੱਪਰੋਂ ਆਰਡਰ ਆਉਂਦੇ ਨੇ ਥੱਲੇ ਤੱਕ ਪੂਰੀ ਤਰ੍ਹਾਂ ਲਾਗੂ ਹੁੰਦੇ, ਕਿਉਂਕਿ ਆਦਤਾਂ ਪੁਰਾਣੀਆਂ ਪਈਆਂ, ਹੌਲੀ ਹੌਲੀ ਜਾਣਗੇ।
ਬਣਦੇ ਹੀ ਆ। ਬਿਲਕੁਲ ਜੀ, ਬਿਲਕੁਲ। ਥੋੜ੍ਹਾ ਹੋਰ
ਬੱਚਾ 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 ਮਿੱਟੀ ਖਾਣ ਲੱਗ ਜੇ ਜਾਂ ਸਲੇਟੀਆਂ ਖਾਣ ਲੱਗ ਜੇ, ਉਹ ਹੌਲੀ ਹੌਲੀ ਜਾਂਦੇ ਆ। ਫਿਰ ਉਹ
ਥੋੜ੍ਹਾ ਜਿਹਾ ਸਰ ਇੱਦਾਂ ਵੀ ਥੋੜ੍ਹੀ ਥੋੜ੍ਹੀ ਹੋਰ ਟਾਈਟ ਕਰਨ ਦੀ ਲੋੜ ਹੈ।
ਨਹੀਂ, ਕੋਈ ਗੱਲ ਜਦੋਂ ਤੁਸੀਂ ਜਦੋਂ ਤੁਹਾਡੇ ਨਾਲ
ਬਾਕੀ ਤਾਂ ਸਰ ਤੁਸੀਂ ਤਾਂ ਸਮਰਪਿਤ ਹੀ ਆ ਲੋਕਾਂ ਦੇ ਲਈ, ਉਹ ਤਾਂ ਹੈਗਾ ਹੀ ਆ।
ਹਾਂ, ਮੈਂ ਤਾਂ ਇਸੇ ਕੰਮ ਤੇ ਮੈਂ ਤਾਂ ਰੋਜ਼ ਕਿਤੇ ਨਾ ਕਿਤੇ।
ਉਹ ਤੁਹਾਡਾ ਬਹੁਤ ਧੰਨਵਾਦ।
ਜਿਹੜੇ ਆਹ ਲੋਕ ਆਏ ਹੋਏ ਨੇ ਨਾ, ਇਹ ਇਹ ਸੁੱਖਾਂ ਸੁੱਖ ਕੇ ਆਏ ਨੇ ਤੁਹਾਡੇ ਕੋਲੇ। ਪਤਾ ਨਹੀਂ ਕਿਹੜੀ ਤੁਹਾਡੀ ਇੱਕ ਕਲਿੱਕ ਕਰੋਗੇ ਕੰਪਿਊਟਰ ਤੇ, ਉਹਦੇ ਨਾਲ ਕਿਸੇ ਦੀ ਕਬੀਲਦਾਰੀ ਸੁਧਰ ਜਾਣੀ ਹੈ, ਹੈਨਾ? ਕਿਸੇ ਦੀ ਘਰ ਕ- ਕਿਸੇ ਨੇ ਕੋਈ ਕੰਮ ਕਰਨਾ, ਕਿਸੇ ਨੇ ਕੋਈ ਫਰਦਾਂ ਲੈ ਕੇ, ਕਿਸੇ ਨੇ ਧੀ ਦਾ ਵਿਆਹ ਕਰਨਾ, ਕਿਸੇ ਨੇ ਫੀਸਾਂ ਭਰਨੀਆਂ ਨੇ, ਹੈਨਾ? ਸੋ ਇਹਨਾਂ ਨੂੰ ਆਪਾਂ ਸਰਵਿਸ ਦੇਣੀ ਹੈ ਬਸ, ਹੈਨਾ? ਕਿਉਂਕਿ ਇਹ ਜੇ ਨਹੀਂ ਕਰੋਗੇ ਕੰਮ, ਇਹ ਤਾਂ ਚਲੇ ਜਾਣਗੇ, ਪਰ ਦਿਲੋਂ ਹਾਅ ਨਿਕਲੂਗੀ, ਫਿਰ ਉਹ ਫਿਰ ਬਰਕਤ ਨਹੀਂ ਪਾਉਂਦੀ। ਇਹੋ ਜਿਹਾ ਪੈਸਾ ਜਿਹੜਾ ਤੁਸੀਂ ਕਿਸੇ ਨੂੰ ਮਜਬੂਰ ਕਰਕੇ ਪੈਸਾ ਲੈ ਲਿਆ, ਵੀ ਉਹਨੂੰ ਕਈ ਅਫਸਰ ਕਰਦੇ ਇੱਦਾਂ, ਦਸ ਦਿਨ ਲਟਕਾਈ ਜਾਓ, ਲਟਕਾਈ ਜਾਓ, ਫਿਰ ਆ ਕੇ ਇੱਕ ਦਿਨ ਬੰਦਾ ਕਹਿੰਦਾ ਯਾਰ ਇਹਨੂੰ ਪੈਸੇ ਦੇ ਦਿਓ। ਸੋ ਉਹ ਜਿਹਾ ਪੈਸਾ ਫਿਰ ਬਰਕਤ ਨਹੀਂ ਕਰਦਾ। ਅੱਛਾ, ਕੋਈ ਹੋਰ ਹੱਥ ਚੱਲਦੇ? ਕਿਹੜਾ ਪਿੰਡ ਆ?
ਮੇਰਾ ਚੱਕਾ ਦੂਰ ਰੋਡ।
ਅੱਛਾ, ਕੋਈ ਕਿਸੇ ਕਿਸਮ ਦੇ ਕੰਮ ਵਾਸਤੇ ਆਏ ਸੀ?
ਹਾਂਜੀ, ਅਸੀਂ ਵੈਸੇ ਉਹ ਦਿਨ ਵੀ ਉਹਨਾਂ ਲਿਖਾਉਣੇ ਸਕੂਲ ਦੇ ਸੰਬੰਧ ਵਿੱਚ ਆਏ।
ਹੋ ਗਿਆ ਕੰਮ?
ਹਾਂਜੀ, ਉਹ ਹੋ ਗਿਆ ਵੈਸੇ ਕਾਫੀ ਉਹ ਅਹ ਦਿੱਕਤ ਪਟਵਾਰੀਆਂ ਦਾ ਜਿਹੜਾ ਕੰਮ ਬੰਦ ਹੋਇਆ ਪਿਛਲੇ ਲੰਬੇ ਸਮੇਂ ਤੋਂ ਪਿਆ ਜਿਹੜਾ, ਉਹ ਬਹੁਤ ਹੀ ਮੁਸ਼ਕਲ ਹੈ।
ਕੋਈ ਕਿਸੇ ਕਿਸਮ ਦੀ ਦਿੱਕਤ ਜਾਂ ਕੋਈ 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 ਹੂੰ, ਨਹੀਂ ਹੁਣ ਤਾਂ ਨਹੀਂ, ਹੁਣ ਤਾਂ ਆਪਾਂ ਸਰਕਲ ਵੀ ਦੇ ਤੇ, ਹੁਣ ਤਾਂ ਅਹ, ਨਵੇਂ ਪਟਵਾਰੀ ਭਰਤੀ ਕਰਦੇ ਆਪਾਂ।
ਨਹੀਂ, ਉਹ ਨਹੀਂ ਆ ਰਿਹਾ। ਉਹ ਜਿੱਦਾਂ ਤੁਸੀਂ ਇੱਕ ਪਿੰਡ ਦੇ ਵਿੱਚ ਇੱਕ ਪਟਵਾਰੀ ਹੈ ਜਾਂ ਦੋ ਪਿੰਡ ਦਿੱਤੇ, ਉਹਨਾਂ ਕੋਲ ਤੀਹ ਤੀਹ ਪਿੰਡ ਆ, ਉਹ ਕਹਿੰਦੇ ਅਸੀਂ ਇੱਕ ਦੋ ਪਿੰਡ ਦੇ ਵਿੱਚ।
ਨਹੀਂ ਨਹੀਂ, ਉਹ ਪਤਾ ਕਿ ਸਰਕਲ, ਜਿਹੜੇ ਸਰਕਲ ਨੇ ਨਾ ਆਪਣੇ ਕੋਲ ਖਾਲੀ ਪਏ ਸੀ, ਹੁਣ ਪਟਵਾਰੀਆਂ ਦੀਆਂ ਨਵੀਆਂ ਭਰਤੀਆਂ ਕੀਤੀਆਂ ਨੇ, ਗਿਆਰਾਂ ਬਾਰਾਂ ਸੌ ਆ ਗਏ ਤੇ ਗਿਆਰਾਂ ਬਾਰਾਂ ਸੌ ਦਾ ਟ੍ਰੇਨਿੰਗ ਦਾ ਟਾਈਮ ਘਟਾ ਕੇ ਹੋਰ ਆ ਜਾਣਗੇ।
ਹਾਂਜੀ, ਠੀਕ ਠੀਕ ਹੈ, ਹੂੰ, ਠੀਕ ਹੈ, ਠੀਕ ਹੈ,
ਤੇ ਹੁਣ ਫਿਰ ਸਰਕਲ ਨਾ ਪਹਿਲਾਂ ਤੁਹਾਡੀ ਸ- ਸਹੀ ਗੱਲ ਹੈ, ਪੰਦਰਾਂ ਪੰਦਰਾਂ ਵੀਹ ਵੀਹ ਦਿਨ, ਹੁਣ ਉਹ ਘਟਾ ਕੇ ਮਤਲਬ ਜਿੰਨੀਆਂ ਆਪਣੇ ਛੱਤੀ ਸੈਂਤੀ ਸੌ ਸਰਕਲ ਬਣਦਾ ਹੈ।
ਹਾਂਜੀ, ਠੀਕ ਹੈ। ਉਹ ਉਧਰ ਕਲਰਕ ਰਜਿਸਟਰ ਹੈਗਾ, ਉੱਥੇ ਵੀ ਕੰਮ ਅੱਜ ਦੇ ਰਿਹਾ ਕੰਮ ਹੈ ਸੀਗਾ, ਉਹਦਾ ਵੀ ਹੋ ਜਾਏਗਾ।
ਹਾਂ, ਉਹ ਤਾਂ ਚਲੋ ਹੋ ਜਾਊਗਾ, ਠੀਕ ਹੈ। ਤੇ ਬਾਕੀ ਕੋਈ ਕਿਸੇ ਕਿਸਮ ਦਾ ਇਸ ਤਰ੍ਹਾਂ ਦਾ ਵੀ ਕੋਈ ਅਫਸਰ ਜ਼ਿਆਦਾ ਟਾਈਮ ਲਾਉਂਦਾ ਹੋਵੇ ਤਾਂ ਕਿ ਜੇ ਬੰਦਾ ਅੱਕ ਕੇ ਫਿਰ ਕਹੇ ਯਾਰ ਪਰੇ ਪੰਜ ਸੌ ਰੁਪਇਆ ਦੇ ਕੇ ਕੰਮ ਨਹੀਂ ਕਰੋ, ਇੱਦਾਂ ਦਾ ਤਾਂ ਨਹੀਂ ਕੋਈ ਦਿੱਕਤ ਹੋਣੀ?
ਇੱਦਾਂ ਦਾ ਹੈਗਾ ਹੀ ਆ, ਸਾਰਾ ਕੁਝ ਚੱਲਦਾ ਹੀ ਹੈ।
ਕਿੱਥੇ ਚੱਲਦਾ ਦੱਸੋ ਮੈਨੂੰ, ਮੈਂ ਇਸੇ ਕੰਮ ਵਾਸਤੇ ਆਇਆ ਫਿਰ।
ਇੱਥੇ ਸਾਰਾ ਕੁਝ ਚੱਲੀ ਜਾਂਦਾ ਨਾ। ਹਾਂਜੀ, ਇਹ ਸਾਰਾ ਕੁਝ ਇੱਥੇ ਹੀ ਚੱਲੀ ਜਾ ਰਿਹਾ ਜੀ ਹੁਣ।
ਨਹੀਂ ਨਹੀਂ, ਫਿਰ ਮੈਨੂੰ ਦੱਸੋ ਨਾ,
ਠੀਕ ਇੱਦਾਂ ਦਾ ਕੁਝ ਨਹੀਂ ਹੈ, ਇੱਦਾਂ ਦਾ ਸਰਕਲ ਹੈਗਾ ਆ, ਇਹਨੂੰ ਆਪਾਂ ਇਹ ਨਹੀਂ ਕਰ ਸਕਦੇ ਬਿਲਕੁਲ।
ਹੈ ਨਾ? ਨਹੀਂ, ਕੋਈ ਗੱਲ ਨਹੀਂ, ਆਪਾਂ ਤੋੜਾਂਗੇ।
ਹਾਂਜੀ, ਇਹ ਹੈਗਾ ਆ, ਠੀਕ ਟੁੱਟੂ।
ਪਤਾ ਕੀ ਹੈ, ਇਹ ਸੱਤਰ ਸਾਲ ਤੋਂ ਬਣਿਆ ਹੋਇਆ, ਹੌਲੀ ਹੌਲੀ ਟੁੱਟੂਗਾ।
ਹਾਂ ਬਿਲਕੁਲ।
ਉਹੀ ਮੈਂ ਉਹੀ ਕੰਮ ਕਰਨਾ ਹੈ।
ਆਪਾਂ ਜੇ ਉਹਨੂੰ ਕਹਿ ਦਈਏ ਨਾ ਵੀ ਸਾਰਾ ਕੁਝ ਇੱਕਦਮ ਸਬਰਾ ਸਹੀ ਹੋ ਗਿਆ, ਸਹੀ ਨਹੀਂ, ਉਹਦੇ ਵਿੱਚ ਦਸ ਪਰਸੈਂਟ ਜਾਂ ਪੰਦਰਾਂ ਪਰਸੈਂਟ ਦਾ ਫਰਕ ਕਹਿ ਸਕਦੇ ਹਾਂ ਵੀ ਪੈ
ਹਾਂ, ਨਹੀਂ, ਉਹ ਤਾਂ ਇੱਕਦਮ ਤੱਕ
ਅੱਗੇ ਨੂੰ ਫਰਕ ਫਰਕ ਹੈਗਾ ਸਰ ਕੋਈ ਤੁਹਾਡਾ ਦੇ ਜਿੱਦਾਂ ਹੋਰ ਧਿਆਨ
ਗਿਆ ਹੈ, ਪੈ ਸਕਦਾ, ਉਹਨੂੰ ਪੂਰਾ ਆਪਾਂ ਟੋਟਲ ਨਹੀਂ ਕਹਿ ਸਕਦੇ।
ਨਹੀਂ, ਉਹ ਤਾਂ ਅਸੀਂ ਵੀ ਕਹਿੰਦੇ ਹਾਂ ਕਿ
ਦੇਣ ਦੀ ਲੋੜ ਹੈ, ਹੋਰ ਧਿਆਨ
ਹਾਂਜੀ।
ਹਾਂ, ਮਤਲਬ ਜਿਹੜੇ ਉੱਪਰੋਂ ਆਰਡਰ ਆਉਂਦੇ ਨੇ ਥੱਲੇ ਤੱਕ ਪੂਰੀ ਤਰ੍ਹਾਂ ਲਾਗੂ ਹੁੰਦੇ, ਕਿਉਂਕਿ ਆਦਤਾਂ ਪੁਰਾਣੀਆਂ ਪਈਆਂ, ਹੌਲੀ ਹੌਲੀ ਜਾਣਗੇ।
ਆਪ ਗੱਲ ਸਹੀ ਗੱਲ ਹੈ। ਬਿਲਕੁਲ ਜੀ, ਬਿਲਕੁਲ। ਥੋੜਾ ਸਰ ਹੋਰ
ਬੱਚਾ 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 ਮਿੱਟੀ ਖਾਣ ਲੱਗ ਜੇ ਜਾਂ ਸਲੇਟੀਆਂ ਖਾਣ ਲੱਗ ਜੇ, ਉਹ ਹੌਲੀ ਹੌਲੀ ਜਾਂਦੀ ਆ ਫਿਰ।
ਥੋੜਾ ਜਿਹਾ ਸਰ ਇਦਾਂ ਥੋੜੀ ਥੋੜੀ ਹੋਰ ਟਾਈਟ ਕਰਨ ਦੀ ਲੋੜ ਹੈ।
ਨਹੀਂ, ਕੋਈ ਗੱਲ ਜਦੋਂ ਤੁਸੀਂ ਜਦੋਂ ਤੁਹਾਡੇ ਨਾਲ
ਠੀਕ ਹੈ ਸਰ, ਤੁਸੀਂ ਤਾਂ ਸਮਰਪਿਤ ਹੀ ਆ ਲੋਕਾਂ ਦੇ ਲਈ, ਉਹ ਤਾਂ ਹੈਗਾ ਹੀ ਹੈ।
ਹਾਂ, ਮੈਂ ਤਾਂ ਇਸੇ ਕੰਮ ਤੇ ਹਾਂ, ਮੈਂ ਤਾਂ ਰੋਜ਼ ਕਿਤੇ ਨਾ ਕਿਤੇ
ਉਹ ਤੁਹਾਡਾ ਬਹੁਤ ਧੰਨਵਾਦ ਜੀ।
ਮੰਦਰ ਜਾਇਆ ਮੈਂ।
ਸਰ, ਇਹ ਸਰ ਨਵੀਂ ਤਹਿਸੀਲ ਦਾ ਸਰ ਨੀਂਹ ਪੱਥਰ ਰੱਖਿਆ ਗਿਆ ਹੈ। ਸਰ ਸਰ ਜਦੋਂ ਆਏ ਸੀ,
ਹਾਂ, ਉਦੋਂ ਆਪਾਂ ਬੀਚ ਦੇ
ਰੈਲੀ 'ਤੇ ਆਏ ਸੀ, ਉਹਦੀ ਅਨਾਉਂਸਮੈਂਟ ਹੋਈ ਹੈ। ਉੱਥੇ ਨਵਾਂ ਕੰਪਲੈਕਸ ਜਿੱਥੇ।
ਆਰਾਮ ਨਾਲ, ਆਰਾਮ ਦੇਖਿਓ ਪਿੱਛੇ, ਆਰਾਮ ਨਾਲ, ਆਰਾਮ ਨਾਲ, ਆਰਾਮ ਆਰਾਮ।
ਜਾਂ ਅਫਸਰ ਗੇੜੇ ਮਰਵਾਉਂਦੇ ਨੇ ਜਾਂ ਕਿਸ ਤਰੀਕੇ ਦੇ ਨਾਲ ਕੰਮ ਹੋ ਰਹੇ ਨੇ, ਕੋਈ ਪਰੇਸ਼ਾਨੀ ਹੈ ਜਾਂ ਅਫਸਰ ਜਿਹੜੇ ਨੇ ਉਹ ਤੁਹਾਡੇ ਕੰਮ ਨਹੀਂ ਕਰਦੇ।
ਇੱਕ ਫੋਟੋ ਕਰ ਲੈ।
ਇਹ ਇਸ ਤਰੀਕੇ ਨਾਲ ਲੋਕਾਂ ਨਾਲ ਗੱਲਬਾਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲੋਕਾਂ ਤੋਂ ਪੁੱਛ ਰਹੇ ਨੇ ਅਗਰ ਕੋਈ ਪਰੇਸ਼ਾਨੀ ਹੈ, ਕੋਈ ਦਿੱਕਤ ਹੈ ਤਾਂ ਦੱਸੋ। ਅਗਰ ਅਫਸਰ ਗੇੜੇ ਮਰਵਾਉਂਦੇ ਨੇ ਤਾਂ ਵੀ ਦੱਸੋ, ਅਗਰ ਅਫਸਰ ਨਹੀਂ ਸੁਣਦੇ ਜਾਂ ਅਫਸਰ
ਕੀ ਹਾਲ ਚਾਲ?
ਬਹੁਤ ਸਾਰੇ ਲੋਕ ਨੇ ਜਿਹੜੇ
ਮੈਂ ਇੱਧਰ ਆ ਜਾਣਾ, ਮੈਂ ਤੁਹਾਡੇ ਕੋਲ ਆਇਆ, ਤੁਸੀਂ ਪਰਾਂ ਨੂੰ ਜਾਈ ਜਾਂਦੇ ਹੋ। ਮੈਂ ਤੁਹਾਡੇ ਕੋਲ ਆਇਆ।
ਗੱਲ ਕਰ ਲੋਕ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ।
ਹੈਂ? ਕੋਈ ਕੰਮ ਕਾਰ ਆਏ ਸੀਗੇ ਇੱਥੇ? ਕਰਦੇ ਇੱਥੇ ਹੀ ਹੈ, ਇੱਥੇ ਸੀ। ਕੋਈ ਕੰਮ ਕੰਮ ਕੰਮਕਾਰ ਵਾਲਾ ਵੀ ਆਇਆ ਹੈ?
ਜਿਹਨੇ ਕੋਈ ਗੱਲ ਕਰਨੀ ਹੋਵੇ
ਆ ਜਾਓ,
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆ ਜਾਓ,
ਤਾਂ ਇੱਕ ਹੱਥ ਇੱਕ ਹੱਥ ਭੀੜ ਦੇ ਵਿੱਚੋਂ ਚੁੱਕਿਆ ਗਿਆ, ਕੰਮ ਲੈ ਕੇ ਆਏ।
ਆਰਾਮ ਆਰਾਮ ਆਰਾਮ।
ਮੈਂ ਸਰ, ਸਾਡਾ ਨਾ ਇੱਕ ਰਿਲੇਟਿਵ ਆ, ਉਹ ਹੈਗੇ ਅੰਦਰ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਪਈ।
ਥੱਲੇ ਤਾਂ ਰਹਿ ਕੀ ਕਰ ਰਹੇ ਯਾਰ, ਅਸੀਂ ਵੀ ਕੰਮ ਕਰ ਰਹੇ ਹਾਂ।
ਉਹਨਾਂ ਦੀ ਪ੍ਰਾਪਰਟੀ ਹੁਸ਼ਿਆਰਪੁਰ ਚ ਆ, ਸ਼ਹਿਰ 'ਚ। ਉਹ ਸਰ ਲੋਕੀ ਦੱਬੀ ਜਾਂਦੇ।
ਨਹੀਂ, ਇਹ ਤਾਂ ਫਿਰ ਕੋਰਟ ਚੱਲ ਰਹੀ ਹੈ।
ਮਾਡਲ ਟਾਊਨ ਚ। ਨਹੀਂ, ਅਜੇ ਨਹੀਂ ਚੱਲ ਰਿਹਾ। ਲਾਏ ਹੋਏ ਇੱਕ ਦੋ ਦੇ, ਇੱਕ ਦੋ ਦੇ ਰਹਿੰਦੇ ਆ।
ਤੁਹਾਨੂੰ ਕੋਈ
ਹਾਂਜੀ, power of attorney, legal legal problem ਇਹ ਹੈ ਸਰ ਵੀ ਸਾਨੂੰ ਇੱਥੋਂ ਪਟੇਨਾਮਿਆਂ ਵਗੈਰਾ ਦੇ ਜਵਾਬ ਨਹੀਂ ਮਿਲ ਰਹੇ।
ਨਹੀਂ ਤੁਹਾਨੂੰ
ਭਾਜੀ ਨੇ ਉੱਥੋਂ ਚਿੱਠੀਆਂ ਪਾਈਆਂ ਆ ਜੇਲ੍ਹ ਚੋਂ ਮਾਲ ਮਹਿਕਮੇ ਨੂੰ, ਉਹਦਾ ਪਰ ਕੋਈ।
ਕੋਈ ਵੀ ਕੰਮ ਕਰੋ, ਤੁਸੀਂ ਅਹ, ਲਿਖ ਕੇ ਕੰਟੈਕਟ ਨੰਬਰ ਲੈ ਲਓ, ਮੈਂ ਤੇ ਤੁਹਾਨੂੰ ਕੋਈ ਕਿਸੇ ਇਸ ਕੰਮ 'ਚ ਜੇ ਤੁਹਾਡਾ ਕਾਗਜ਼ ਸਹੀ ਨੇ ਤਾਂ ਤੁਹਾਨੂੰ ਵਕੀਲ ਵੀ ਤੇ ਤੁਹਾਨੂੰ ਰਸੀਦ ਦੇ ਦੇਣਾ ਪਿਆ ਸੀ, ਵਕੀਲ ਵੀ ਦੇ ਦਾਂਗੇ।
ਹਾਂਜੀ। ਮੈਂ ਸਰ ਮੰਤਰੀ ਸਾਹਿਬ ਨੂੰ। ਹਾਂਜੀ। ਹਾਂਜੀ। ਠੀਕ ਹੈ ਸਰ।
ਤੇ ਕਈ ਵਾਰੀ ਉਹਨਾਂ ਨਾਲ ਆਪਾਂ ਵਕੀਲ ਵੀ ਕਰ ਸਕਦੇ, ਅਸੀਂ ਤੁਹਾਨੂੰ ਸਹਾਇਤਾ ਕਰਾਂਗੇ।
ਹਾਂਜੀ
ਜੋ ਤੁਹਾਡਾ ਸਹੀ ਕੰਮ ਹੈ ਉਹ ਬਿਲਕੁਲ।
ਠੀਕ ਹੈ ਸਰ।
ਕਿਹੜਾ ਪਿੰਡ ਹੈ
ਮੈਂ ਹੁਸ਼ਿਆਰਪੁਰ ਸਿਟੀ 'ਚ ਸਰ।
ਸਰ? ਕੋਈ ਲਿਖ ਕੇ ਦੇ ਦਿਓ, ਆਹ ਨੰਬਰ
ਹਾਂਜੀ।
ਤੁਸੀਂ ਮੈਨੂੰ ਅਹ, ਮੇਰੇ ਦਫ਼ਤਰ 'ਚ ਦਿਓ।
ਲੈ ਆ, ਡੀਸੀ ਸਾਹਿਬ ਮਿਲ ਲਓ।
ਹਾਂਜੀ ਮੈਡਮ, ਤੁਹਾਡੇ ਕੋਲ ਵੀ ਉਹਨਾਂ ਦੀ ਐਪਲੀਕੇਸ਼ਨ ਆਈ ਹੋਈ, ਵਿਕਰਮ ਵਾਲੀਆ,
ਨਹੀਂ,
ਠੀਕ ਹੈ,
ਫਾਂਸੀ ਹੋਈ ਹੋਈ ਉਹਨਾਂ ਨੂੰ।
ਪਤਾ ਕੀ, ਐਦਾਂ ਐਦਾਂ ਯਾਦ ਨਹੀਂ ਰਹਿਣਾ,
ਠੀਕ ਹੈ।
ਹਾਂਜੀ, ਹੈਰੀ ਵਰਮਾ ਕਾਂਡ ਵਾਲੇ ਸਰ, ਤੁਹਾਨੂੰ ਤਾਂ ਪਤਾ ਹੀ ਹੈ।
ਤੁਸੀਂ ਲਿਖ ਕੇ ਕਰ
ਇਸ ਵੇਲੇ ਲੋਕ ਜਿਹੜੇ ਵਿਚਰ ਰਹੇ ਨੇ, ਮਿਲ ਰਹੇ ਨੇ,
ਸਰ ਸਰ ਇੱਕ ਫੋਟੋ ਲੈ ਲਵਾਂ?
ਸਤਿ ਸ਼੍ਰੀ ਅਕਾਲ ਜੀ।
ਸਰ, ਫੋਟੋ ਲੈ ਲਵਾਂ?
ਲੈ ਲੈ, ਇੱਕ ਮਿੰਟ ਫੋਟੋ ਕਰ
ਸਤਿ ਸ਼੍ਰੀ ਅਕਾਲ ਜੀ।
ਇੱਕ ਮਿੰਟ ਮੈਡਮ, ਕਰਾ ਲੈਣ ਪਲੀਜ਼।
ਕਰਾਓ ਕਰਾਓ, ਫੋਟੋ ਹੀ ਕਰਾਓ।
तो।
ਹਾਂਜੀ,
Thank you sir, thank you.
C M ਸਾਹਿਬ, ਦੇਖੋ ਤੁਸੀਂ ਸਾਡੇ ਜ਼ਿਲ੍ਹੇ ਚ ਆਏ, ਸਾਨੂੰ ਬੜੀ ਖੁਸ਼ੀ ਹੋਈ,
ਮੈਂ ਕਰਾ ਕਿਹਨੂੰ ਨੋਟ ਕਰਾਉਣਾ?
ਮੈਂ ਮੇਰਾ ਫਰਜ਼ ਬਣਦਾ ਜੀ।
ਬਹੁਤ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ ਤੁਸੀਂ ਸਾਡੇ ਜ਼ਿਲ੍ਹੇ ਚ ਆਏ ਹੋ।
ਮੈਂ ਨਾ ਹੱਥ ਨਾ ਬੰਨੋ ਪਹਿਲੇ ਗੱਲ, ਹੱਥ ਹੱਥ ਸਿਰ ਤੇ ਰੱਖੋ।
ਨਹੀਂ, ਬਹੁਤ ਅੱਛਾ ਲੱਗਾ।
ਅਸੀਂ ਹੱਥ ਬਣਾਉਣ ਵਾਲੇ ਲੀਡਰ ਨਹੀਂ ਹੈਗੇ।
ਨਹੀਂ, ਅਸੀਂ ਤੁਹਾਡੇ ਛੋਟੇ ਭੈਣ ਭਰਾ ਹੀ ਹਾਂ ਤੁਹਾਡੇ। ਤੁਸੀਂ ਬਹੁਤ ਖੁਸ਼ੀ ਹੋਈ ਹੈ ਸਾਡੀ ਤਹਿਸੀਲ ਦਾ ਸੁਧਾਰ ਕਰਨ ਆਏ, ਸਾਡੇ ਸਾਰੇ ਬੰਦਿਆਂ ਨੂੰ ਬੜੀ ਖੁਸ਼ੀ ਹੋਈ ਹੈ। ਸਾਰੇ ਮੇਰੇ ਵਰਕਰ ਨਾਲ ਹੈਗੇ ਆ, ਇੰਪਲਾਈਜ਼ ਹੈ। ਇੱਕ ਤਾਂ ਸਾਡੀ ਤਹਿਸੀਲ ਦਾ ਤੁਸੀਂ ਸੁਧਾਰ ਕਰਨਾ ਸ਼ੁਰੂ ਕਰ ਦਿੱਤਾ।
ਹਾਂਜੀ, ਉਹ ਨਵੀਂ ਪਾ ਕਰ
ਹਾਂਜੀ, ਬਹੁਤ ਅੱਛਾ ਲੱਗਾ। ਦੂਸਰੀ ਗੱਲ ਇਹ ਹੈ ਕਿ ਸਾਡੇ ਇੱਧਰ ਕੈਬਨ ਬਣੇ ਹੋਏ ਆ। ਤੀਸਰੀ ਗੱਲ ਇਹ ਹੈ ਕਿ ਸਾਡੇ ਇੱਥੇ ਬਿਨਾਂ ਦੱਸੇ ਤੋਂ ਕਿਰਾਏ ਡਬਲ ਕਰ ਦਿੱਤੇ ਗਏ ਹੈ। ਪਲੀਜ਼ ਉਹਦੇ ਬਾਰੇ ਗੌਰ ਕਰੋ।
ਕਰ ਬਿਲਕੁਲ ਕਰਾਂ।
ਦੇਖੋ, ਇੱਕ ਫੋਟੋ ਸਟੇਟ ਵਾਲੇ ਆ, ਇੱਕ ਕਾ- ਦੂਸਰੇ ਆਪਣੇ ਟਾਈਪਿਸਟ ਹੈ, ਇੱਕ ਆਪਣੇ ਸਾਂਭੋ ਕੋਈ ਵੀ ਹੈ, ਜਿੰਨੇ ਵੀ ਹੈ, ਸਾਰਿਆਂ ਦੇ ਡਬਲ ਤੋਂ ਡਬਲ ਕਿਰਾਏ ਕੀਤੇ ਗਏ ਆ ਬਿਨਾਂ ਦੱਸੇ ਤੋਂ, ਬਿਨਾਂ ਪੁੱਛੇ ਤੋਂ।
ਤੁਸੀਂ ਐਸੋਸੀਏਸ਼ਨ ਵੱਲੋਂ
ਦੇਖੋ ਅੱਜ ਹਾਂਜੀ
ਏਦਾਂ ਕਰਦਾ, ਪੀਜੀ ਸਾਹਿਬ ਖੜੇ ਨੇ,
ਜੀ
ਹਾਂਜੀ
ਅਹ ਤੁਸੀਂ ਆਪਣੇ ਐਸੋਸੀਏਸ਼ਨ ਦੇ ਜਿਹੜੇ ਮੋਹਰੀ ਮੈਂਬਰ ਨੇ, ਹਨਾ, ਉਹਨਾਂ ਨੂੰ ਤੁਸੀਂ ਇਹਨਾਂ ਨਾਲ ਮੀਟਿੰਗ ਕਰੋ, ਮੀਟਿੰਗ ਕਰੋ ਮੈਡਮ, ਤੇ
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਸਰ, ਮੈਂ ਕਰ ਲਵਾਂਗੀ ਸਰ ਇਹਨਾਂ ਦੀ ਰਿਪਰੈਜ਼ੈਂਟੇਸ਼ਨ
ਜਿਵੇਂ ਵੀ ਇਹਨਾਂ ਦੇ ਇਹਨਾਂ ਦੀ ਰਿਪਰੈਜ਼ੈਂਟੇਸ਼ਨ ਲੈ ਕੇ ਜੋ ਇਹਨਾਂ ਦੇ ਪੱਖ ਹੈ ਉਹਨੂੰ ਵੀ ਸੁਣੋ।
ਸਰ। ਬਿਲਕੁਲ ਠੀਕ, ਬਿਲਕੁਲ ਠੀਕ
ਇਹ ਨਾ ਹੋਵੇ ਕਿ ਇਨਕਮ ਓਨੀ ਹੋਈ ਹੈ ਤੇ ਖਰਚੇ ਇਹਨਾਂ ਦੇ ਵਧਾ ਤੇ ਆਪਾਂ ਨੇ।
ਜੀ ਸਰ,
ਸੋ ਇਹਨਾਂ ਨੇ ਵੀ ਲੋਕਾਂ ਨੂੰ, ਫਿਰ ਇਹਨਾਂ ਨੇ ਅੱਗੇ ਲੋਕਾਂ ਤੋਂ ਪੈਸੇ ਲੈਣੇ
ਬਿਲਕੁਲ ਠੀਕ।
ਬਿਲਕੁਲ ਜੀ, ਬਿਲਕੁਲ
ਆ, ਕਿਵੇਂ ਨਾ ਕਿਵੇਂ ਤਾਂ ਕਿ ਆਮ ਆਦਮੀ ਤੱਕ ਹੀ ਆਉਂਦਾ ਥੱਲੇ। ਇਸ ਕਰਕੇ ਤੁਸੀਂ ਮੀਟਿੰਗ ਕਰ ਲਓ, ਕੋਈ ਦਿੱਕਤ ਹੋਈ ਤਾਂ ਮੈਨੂੰ।
ਠੀਕ ਹੈ ਜੀ। ਦੇਖੋ, ਅੱਜ ਤਿੰਨ ਮਹੀਨੇ ਹੋ ਗਏ ਜੀ, ਇੱਕ ਤਾਂ ਸਟ੍ਰਾਈਕ ਚੱਲੀ ਜਾਂਦੀ ਹੈ, ਫੁੱਲ ਸਟ੍ਰਾਈਕ ਹੈ, ਫੁੱਲ ਸਟ੍ਰਾਈਕ ਹੈ, ਉਹਦਾ ਵੀ ਹੱਲ ਕਰੋ।
ਹਾਂ, ਉਹ ਹੋ ਜੂਗੀ, ਉਹ ਉਹ ਹੱਲ ਹੋ ਜੂਗੀ। ਤੁਸੀਂ ਆ ਮੀਟਿੰਗ ਕਰ ਲਿਓ।
ਠੀਕ ਹੈ ਜੀ,
ਬਿਲਕੁਲ, ਜੇ ਤੁਸੀਂ ਲੋਕਾਂ ਨੂੰ ਸਰਵਿਸਿਜ਼ ਦੇਣੀਆਂ ਨੇ, ਜੇ ਤੁਹਾਨੂੰ ਮਹਿੰਗੀਆਂ ਪੈਣਗੀਆਂ ਤਾਂ ਤੁਸੀਂ ਲੋਕਾਂ ਤੋਂ ਆਬਵੀਅਸਲੀ ਤੁਸੀਂ ਵੀ ਵੱਧ ਚਾਰਜ ਕਰੋਗੇ, ਹਨਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਠੀਕ ਹੈ ਜੀ, ਵੈਰੀ thanks.
ਉਹ ਕੋਈ ਗੱਲ ਨਹੀਂ।
ਸਵੇਰੇ ਦਸ, ਸੋਮਵਾਰ ਦਸ ਵਜੇ ਆਵਾਂਗੇ।
ਇਹ ਤੁਸੀਂ ਡੀਸੀ ਸਾਹਿਬਾਂ ਨਾਲ ਕਰ ਲਓ, ਸੋਮਵਾਰ ਨੂੰ ਕਹਿੰਦੇ ਦਸ ਵਜੇ।
ਠੀਕ ਹੈ, ਬਿਲਕੁਲ ਜੀ, ਬਿਲਕੁਲ। ਸੋਮਵਾਰ ਨੂੰ ਅਸੀਂ ਇਹਨਾਂ ਨਾਲ ਮੀਟਿੰਗ ਕਰਾਂਗੇ। Thank you.
सीधे ऑन the spot जो है वो जो है वो जो समस्याएं आ रही हैं उनके सामने उसको तुरंत हल कर रहे हैं। एक के बाद एक जो लोग हैं वो मिल रहे हैं।
ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਦੇ ਨਾਲ ਵਿਚਰ ਰਹੇ ਨੇ, ਜਿਹੜੇ ਮਸਲਾ ਜਾਂ ਜਿਹੜੇ ਏਰੀਏ ਦੀਆਂ
ਕਿੱਧਰ ਹੈ ਜ਼ਿਆਦਾ?
ਸਰ, ਇਹ ਸਾਡੇ ਤਹਿਸੀਲ ਦਾ ਤੇ ਨਾਇਬ ਤਹਿਸੀਲਦਾਰ ਦਫ਼ਤਰ ਇੱਥੇ ਰਜਿਸਟਰੀ ਵੀ ਇੱਥੇ ਹੁੰਦੀ ਹੈ।
ਸਮੱਸਿਆਵਾਂ ਉਸ ਨੂੰ ਸੁਣ ਰਹੇ ਨੇ, ਜਾਣ ਰਹੇ ਨੇ, ਕਹਿ ਰਹੇ ਨੇ ਕਿ ਇਸ ਮਸਲੇ ਤੇ ਹੱਲ ਕੀਤਾ ਜਾਵੇ।
ਸਰ, ਜਦੋਂ ਆਪਣੀ ਨਵੀਂ ਤਹਿਸੀਲ ਬਣ ਜਾਏਗੀ ਨਾ, ਅਸੀਂ ਜਿੰਨੇ ਵੀ ਅਸ਼ਟਾਮ ਫਰੋਸ਼ ਵਗੈਰਾ ਬਾਹਰ ਬੈਠੇ ਨੇ, ਉਹਨਾਂ
ਐਸਐਸਪੀ ਨਾਲ
ਉਹ ਤੇ ਲੈ
ਨੂੰ ਇੱਥੇ ਸ਼ਿਫਟ ਕਰ ਦਾਂਗੇ।
ਇਸ ਵੇਲੇ ਇੱਥੇ ਤਹਿਸੀਲ ਦੇ ਵਿੱਚ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ, ਉਹਨਾਂ ਤੋਂ ਦੱਸ ਰਹੇ ਨੇ ਕਿ ਇਹ ਸਮੱਸਿਆਵਾਂ ਜਾਂ ਇਹ ਸ਼ਿਕਾਇਤਾਂ ਜਿਹੜੀਆਂ ਨੇ
ਬਾਹਰ ਵਾਲੀ ਸਰਕਾਰੀ ਸਪੇਸ ਕੰਪਲੈਕਸ ਖਾਲੀ ਹੋ ਜਾਏਗਾ। ਇਹ ਸਾਢੇ ਛੇ ਕਰੋੜ ਦੀ ਲਾਗਤ ਨਾਲ ਨਵੀਂ ਤਹਿਸੀਲ।
ਉਹ ਹੋ ਜਿਹੜੀ ਥੱਲੇ।
ਹਾਂਜੀ, ਸਾਢੇ ਛੇ।
ਉਹ ਨੇ ਕਿ ਇਸ ਦਾ ਹੱਲ ਹੋਣਾ ਚਾਹੀਦਾ ਹੈ। ਕੁਝ ਪਟਵਾਰੀ ਨੂੰ ਲੈ ਕੇ ਨਾਰਾਜ਼ਗੀ ਜ਼ਾਹਰ ਕਰ ਰਹੇ ਸੀਗੇ ਤਾਂ ਕੁਝ ਕਹਿ ਰਹੇ ਸੀਗੇ ਕਿ
ਤੇ ਇਹ ਇਹ ਫਿਰ ਹੁਣ ਅਹ,
ਦੁਕਾਨਾਂ ਦੇ ਕਿਰਾਏ ਜਿਹੜੇ ਨੇ
ਸਰ, ਇੱਥੇ ਅਸੀਂ ਅਸ਼ਟਾਮ ਤੇ ਫੋਟੋਕਾਪੀ ਵਾਲਿਆਂ ਨੂੰ ਨਵੀਂ ਜਗ੍ਹਾ ਤੇ ਜੀ।
ਅਸ਼ਟਾਮ ਤੇ ਦੋਨਾਂ ਵਾਸਤੇ ਇਹ ਦੇ ਦਾਂਗੇ।
ਦੁਕਾਨਾਂ ਦੇ ਕਿਰਾਏ ਵਧਾਏ ਗਏ ਨੇ, ਉਹਨਾਂ ਨੂੰ ਘਟਾਇਆ ਜਾਵੇ, ਇਸ ਗੱਲ ਦਾ ਜ਼ਿਕਰ ਕੁਝ ਲੋਕ ਜਿਹੜੇ ਨੇ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ।
ਸਰ, ਫਰਦ ਕੇਂਦਰ ਸਰ ਤੇ।
ਕਿੱਥੇ ਨਾਇਬ ਸੀ ਸਾਹਿਬ ਫਰਦ ਹੈ। ਇੱਕ ਮਿੰਟ ਯਾਰ, ਤੁਸੀਂ ਡਿੱਗਣਾ ਪਲੀਜ਼।
ਇੱਕ ਮਿੰਟ,
ਅੱਗੇ ਨਿਕਲੋ, ਅੱਗੇ ਹੋ ਜਾਓ।
ਇੱਕ ਮਿੰਟ, ਤੁਸੀਂ ਖੜ੍ਹ ਜਾਓ, ਖੜ੍ਹ ਜਾਓ, ਤੁਸੀਂ ਖੜ੍ਹੇ ਹੋ, ਖੜ੍ਹੇ ਖੜ੍ਹੇ ਆ ਜਾਓ।
ਤੁਸੀਂ ਖੜੇ ਰਹੋ ਪਲੀਜ਼।
ਇਹ ਤਾਂ ਫਰਦ ਲੈਣਾ ਹੈ। ਕਿਹੜਾ ਪਿੰਡ?
ਸ਼ੇਰ।
ਇੱਥੋਂ ਪਿਆ।
ਕਿਲਾ ਲੋਕਲ ਹੀ ਬਾਹਰ ਲੱਗੀ ਲੈਣੀ ਹੈ।
ਮਿਲ ਗਈ ਫਰਦ? ਕਿੰਨੀਆਂ ਕਿ ਇੱਕ ਦਿਨ ਚ ਫਰਦਾਂ ਹੋ ਜਾਂਦੀਆਂ? ਨਹੀਂ ਨਹੀਂ, ਮਤਲਬ ਕਿੰਨੀ ਗਿਣਤੀ ਚ ਟੋਟਲ ਫਰਦਾਂ ਇੱਕ ਦਿਨ ਚ? ਢਾਈ ਸੌ ਤਿੰਨ ਸੌ ਨਾ? ਅੱਛਾ, ਕੋਈ ਕਿਸੇ ਕਿਸਮ ਦੀ ਕੰਪਿਊਟਰ ਨਾਲ ਸੰਬੰਧਿਤ ਜਾਂ ਕੋਈ ਤੁਹਾਡੇ ਇੱਥੇ ਕੰਮ ਕਰਨ ਦੇ ਹਾਲਾਤ, ਕੋਈ ਬਾਥਰੂਮ ਜਾਂ ਕੋਈ ਅਹ, ਇਸ ਤਰ੍ਹਾਂ ਦਾ ਮਾਹੌਲ ਕਿ ਤੁਹਾਨੂੰ ਕੰਮ ਕਰਨ 'ਚ ਦਿੱਕਤ ਆਉਂਦੀ ਹੋਵੇ?
ਥੱਲੇ ਡਿੱਗਿਆ ਤੁਹਾਡਾ।
ਸਾਡੇ ਨਵਾਂ ਬਣ ਰਿਹਾ ਪ੍ਰੋਜੈਕਟ ਬਣ ਰਿਹਾ।
ਹਾਂ, ਨਵਾਂ ਨਵੀਂ ਤਹਿਸੀਲ ਬਣ ਉਹ ਪੈਸੇ ਜਾਰੀ ਹੋ ਗਏ।
ਹਾਂਜੀ ਹਾਂਜੀ, ਬਹੁਤ ਵਧੀਆ ਬਣ ਰਿਹਾ। ਹਾਂਜੀ,
ਇਹ ਇੱਥੇ ਫਿਰ ਉਹ ਆ ਜਾਣਗੇ ਜਿਹੜੇ ਸਟਾਮ, ਤੁਹਾਡਾ ਦਫ਼ਤਰ ਜਿਹੜਾ ਉੱਧਰ ਚੱਲ ਜੂਗਾ, ਹੋਰ ਵੀ ਜ਼ਿਆਦਾ ਲੇਟੈਸਟ ਕੰਪਿਊਟਰ ਵਗੈਰਾ।
ਹਾਂ, ਉਹ ਹੋ ਗਿਆ ਸਰ।
ਤੇ ਬਸ ਇਹੀ ਹੈ ਵੀ ਜਿਹੜੇ ਆਹ ਲੋਕ ਆਏ ਹੋਏ ਨੇ ਨਾ, ਇਹ ਇਹ ਸੁੱਖਾ ਸੁੱਖ ਕੇ ਆਏ ਨੇ ਤੁਹਾਡੇ ਕੋਲੇ। ਪਤਾ ਨਹੀਂ ਕਿਹੜੀ ਤੁਹਾਡੀ ਇੱਕ ਕਲਿੱਕ ਕਰੋਗੇ ਕੰਪਿਊਟਰ ਤੇ, ਉਹਦੇ ਨਾਲ ਕਿਸੇ ਦੀ ਕਬੀਲਦਾਰੀ ਸੁਧਰ ਜਾਣੀ ਹੈ, ਹੈ ਨਾ? ਕਿਸੇ ਦੀ ਘਰ, ਕਿਸੇ ਨੇ ਕੋਈ ਕੰਮ ਕਰਨਾ, ਕਿਸੇ ਨੇ ਕੋਈ ਫਰਦਾਂ ਲੈ ਕੇ, ਕਿਸੇ ਨੇ ਧੀ ਦਾ ਵਿਆਹ ਕਰਨਾ, ਕਿਸੇ ਨੇ ਫੀਸਾਂ ਭਰਨੀਆਂ ਨੇ, ਹੈ ਨਾ? ਸੋ ਇਹਨਾਂ ਨੂੰ ਆਪਾਂ ਸਰਵਿਸ ਦੇਣੀ ਹੈ ਬਸ, ਹੈ ਨਾ? ਕਿਉਂਕਿ ਜੇ ਨਹੀਂ ਕਰੋਗੇ ਕੰਮ, ਇਹ ਤਾਂ ਚਲੇ ਜਾਣਗੇ, ਪਰ ਦਿਲੋਂ ਹਾਅ ਨਿਕਲੂਗੀ ਫਿਰ, ਉਹ ਫਿਰ ਬਰਕਤ ਨਹੀਂ ਪਾਉਂਦੀ। ਇਹੋ ਜਿਹਾ ਪੈਸਾ ਜਿਹੜਾ ਤੁਸੀਂ ਕਿਸੇ ਨੂੰ ਮਜਬੂਰ ਕਰਕੇ ਪੈਸਾ ਲੈ ਲਿਆ, ਵੀ ਉਹਨੂੰ ਕਈ ਅਫਸਰ ਕਰਦੇ ਇੱਦਾਂ, ਦਸ ਦਿਨ ਲਟਕਾਈ ਜਾਓ ਲਟਕਾਈ ਜਾਓ, ਫਿਰ ਆ ਕੇ ਇੱਕ ਦਿਨ ਬੰਦਾ ਕਹਿੰਦਾ ਯਾਰ ਇਹਨੂੰ ਪੈਸੇ ਦੇ ਦਿਓ। ਸੋ ਉਹ ਜਿਹਾ ਪੈਸਾ ਫਿਰ ਬਰਕਤ ਨਹੀਂ ਕਰਦਾ।
ਸਰ, ਕੰਪਿਊਟਰ ਆਇਆ ਬਹੁਤ ਈਜ਼ੀ ਹੋ ਗਿਆ, ਪਰਿਵਾਰ ਦਾ ਬਹੁਤ ਜ਼ਿਆਦਾ ਈਜ਼ੀ ਹੋ ਗਿਆ, ਸੁਖਾਲਾ ਹੋ ਗਿਆ, ਸੌਖਾ ਹੋ ਗਿਆ, ਹਮਾ ਕਾਫੀ ਫਰਕ ਪਿਆ।
ਹੂੰ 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 ਤੋਂ ਢਾਈ ਤਿੰਨ ਸੌ ਤੋਂ ਤੁਸੀਂ ਇੱਕ ਦਿਨ ਚ ਕੱਢ ਲੈਂਦੇ ਹੋ, ਪਲੱਸ ਹੀ ਹੋਇਆ।
ਪਲੱਸ ਤੇ ਜਾਂਦੇ। ਹਾਂਜੀ, ਕੰਮ ਤਾਂ ਕਾਫੀ ਦੇਖੋ ਚੰਗੇ ਆਪਣੀ।
ਚਲੋ ਵਧੀਆ।
ਹਾਂਜੀ, ਬਹੁਤ ਵਧੀਆ।
ਬਾਕੀ ਹੋਰ ਕੰਮ ਕਿਹੜੇ ਕਿਹੜੇ ਨੇ ਫਰਦ ਤੋਂ ਬਿਨਾਂ?
Data entry sir,
Data entry, Aadhaar card, ਉਹ ਹੈ, ਉਹ ਦੂਜੇ ਪਾਸੇ ਹੋ ਗਿਆ।
Aadhaar card sir. ਹਾਂਜੀ।
ਕੋਈ ਵੀ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਂਦੀ?
ਨਹੀਂ, ਠੀਕ ਠੀਕ ਆ ਸਰ, ਠੀਕ ਹੈ।
ਕਰਾਓ ਕਰਾਓ।
ਤਾਂ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਅਧਿਕਾਰੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ।
ਸਿੱਧਾ ਕੀ ਕੰਮ ਕਰ
ਉਹਨਾਂ ਨੇ ਤਰ੍ਹਾਂ ਦੀ ਕੋਈ
ਫਰਦ ਲੈਣੀ ਹੈ
ਔਰ ਕਿਸ ਤਰੀਕੇ ਦੇ ਨਾਲ
ਹੁਣ ਅੱਗੇ ਤੋਂ ਨਾ ਤੁਹਾਨੂੰ ਇਹ ਘਰੇ ਆ ਜਾਇਆ ਕਰੂਗਾ। ਵਨ ਜ਼ੀਰੋ ਸੈਵਨ ਤੇ ਡਾਇਲ ਕਰੋਗੇ ਨੰਬਰ ਤਾਂ ਅੱਗੇ ਜਿਹੜਾ ਬੰਦਾ ਹੋਊਗਾ ਉਹ ਕਹਿੰਦੇ ਕਿੱਥੋਂ ਬੋਲਦੇ ਹੋ ਆਪ? ਮੈਂ ਫਰਦ ਲੈਣਾ। ਕਹਿਣਗੇ ਜੀ ਕਿਹੜਾ ਨੰਬਰ ਨਿਸ਼ਾਨਦੇਹੀ, ਤੁਸੀਂ ਦੱਸ ਦੋਗੇ ਕਿ ਆਹ ਪਿੰਡ ਹੈ, ਆਪ ਸਾਡਾ ਖਸਰਾ ਨੰਬਰ ਤੁਹਾਨੂੰ ਮਿਲਣਾ। ਤਾਂ ਉਹ ਤੁਹਾਨੂੰ ਪੁੱਛਦੇ ਕਿੰਨੇ ਵਜੇ ਘਰੇ ਆਵਾਂ? ਤੁਸੀਂ ਕਹੋ ਵੀ ਮੈਂ ਤਾਂ ਜੀ ਛੇ ਵਜੇ ਤੋਂ ਬਾਅਦ ਆਉਣਾ, ਛੇ ਵਜੇ ਤੋਂ ਬਾਅਦ ਤੁਹਾਡੇ ਘਰੇ ਆ ਜਾਊਗਾ, ਨਾਲ ਉਹ ਅੰਗੂਠਾ ਲਾਉਣ ਵਾਸਤੇ ਜਾਂ ਦਸਤਖਤ ਕਰਨ ਵਾਸਤੇ ਸਾਥ ਤੁਹਾਨੂੰ ਦੋ ਦਿਨਾਂ ਦੇ ਵਿੱਚ ਘਰੇ ਇੱਥੇ ਇੱਥੇ ਜਿਹੜੀਆਂ ਲਾਈਨਾਂ ਤੇ ਲੱਗੇ ਹੋਏ ਨੇ ਇਹ ਵੀ ਆ।
ਹੁਸ਼ਿਆਰਪੁਰ ਤੋਂ ਕਰ। ਹਾਂਜੀ ਹਾਂਜੀ ਹੂੰ ਹੂੰ ਨਹੀਂ, ਕੋਈ ਕੁਛ ਨਹੀਂ ਹੋਣਾ, ਕੁਛ ਕੋਈ ਖਤਮ, ਕੋਈ ਬੰਦਾ ਬੇਰੁਜ਼ਗਾਰ ਨਹੀਂ ਕਰੂੰਗਾ ਮੈਂ, ਕਿਸੇ ਦੀ ਰੋਟੀ ਨਹੀਂ ਖੋਹਣੀ, ਬਲਕਿ ਨੌਕਰੀਆਂ ਦੇਣੀਆਂ ਨੇ, ਬਲਕਿ ਅਪਡੇਟ ਕਰਾਂਗੇ ਨਵੀਂ ਤਹਿਸੀਲ 'ਚ ਨਵੇਂ ਕੰਪਿਊਟਰ, ਏਸੀ, ਠੀਕ ਹੈ ਨਾ? ਗਰਮੀਆਂ 'ਚ ਇੱਥੇ ਕੰਮ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ, ਠੀਕ ਹੈ ਨਾ? ਨਵੇਂ ਬਾਥਰੂਮ, ਨਵੇਂ ਤੁਹਾਡੇ ਆਉਣ ਜਾਣ ਦੇ ਪਾਰਕਿੰਗ ਦੇ ਸਾਰੇ। ਕੋਈ ਇੱਕ ਸਿੰਗਲ ਬੰਦਾ ਇਹੋ ਜਿਹਾ ਨਹੀਂ ਹੋਊਗਾ ਜੋ ਸਾਡੀ ਗੌਰਮੈਂਟ ਦੇ ਵਿੱਚ ਜਿਹੜਾ ਨੌਕਰੀ ਤੋਂ ਹਟੂਗਾ।
ਦੇਖ ਲਿਓ ਜੀ।
ਨਹੀਂ, ਅਸੀਂ ਤਾਂ ਪੱਕੀ ਰੱਖ ਰਹੇ, ਚਾਲੀ ਹਜ਼ਾਰ ਤਾਂ ਰੱਖ ਲਿਆ ਪੱਕੇ ਸਰਕਾਰ ਦੇ, ਚਾਲੀ ਹਜ਼ਾਰ ਕੁਰਸੀਆਂ ਤੇ ਜਾ ਕੇ ਬਹਿ ਗਏ। ਔਰ ਅਸੀਂ ਪਹਿਲਾਂ ਨਾ ਜਦੋਂ ਵੀ ਕਦੇ ਨੌਕਰੀਆਂ ਭੈਣੇ ਦੇਣੀਆਂ ਹੋਣ, ਚਾਹੇ ਦੋ ਸੌ ਨੂੰ ਦੇਣੀ ਹੈ, ਚਾਹੇ ਪੰਜ ਸੌ ਨੂੰ, ਚਾਹੇ ਗਿਆਰਾਂ ਸੌ ਨੂੰ, ਅਸੀਂ ਪਹਿਲਾਂ ਸਾਰੀਆਂ ਮਾਨਯੋਗ ਹਾਈ ਕੋਰਟ ਦੀ ਕੋਈ ਕੇਸ ਕੋ ਸਾਰੇ ਕਲੀਅਰ ਕਰਦੇ। ਇਹ ਨਾ ਹੋਵੇ ਅਸੀਂ ਪਰਚੀਆਂ ਅਸੀਂ ਦਿੱਤੇ, ਨੌਕਰੀਆਂ ਦੇਤੀਆਂ, ਅਗਲੇ ਦਿਨ ਨੂੰ ਕਿਸੇ ਨੇ ਰਿਟ ਪਾਤੀ, ਉਹ ਵਕੀਲਾਂ ਕੋਲ ਜਾ ਕੇ ਉਹਦਾ ਕਚਹਿਰੀਆਂ 'ਚ ਫਿਰਦੇ ਰਹਿਣ, ਕਾਹਦੀ ਨੌਕਰੀ ਹੋਈ ਫਿਰ? ਸੋ ਜਦੋਂ ਅਸੀਂ ਕਲੀਅਰ ਹੋ ਜਾਂਦੇ ਹਾਂ ਕਿ ਆਹ ਨੌਕਰੀਆਂ ਵਾਸਤੇ ਦੋ ਸੌ ਪੱਚੀ ਨੌਕਰੀਆਂ ਹੋ ਗਈਆਂ, ਇਹਨਾਂ ਵਾਸਤੇ ਭਾਵੇਂ ਉਹ ਸਬ ਇੰਸਪੈਕਟਰ ਹੈ, ਭਾਵੇਂ ਪਟਵਾਰੀ ਹੈ, ਭਾਵੇਂ ਨਾਇਬ ਤਹਿਸੀਲਦਾਰ ਹੈ, ਭਾਵੇਂ ਕਲਰਕ ਹੈ, ਕਿਤੇ ਐਸ ਡੀ ਓ ਹੈ, ਵੀ ਇਹ ਹੁਣ ਆਪਾਂ ਦੇ ਸਕਦੇ ਹਾਂ, ਇਹਨਾਂ ਤੇ ਕੋਈ ਕੋਰਟ ਦਾ ਕੇਸ ਨਹੀਂ ਪੈਣਾ, ਤਾਂ ਅਸੀਂ ਉਹ ਨੌਕਰੀ ਦਿੰਦੇ ਹਾਂ, ਭਾਵੇਂ ਪੰਜ ਦਿਨ ਲੇਟ ਹੋ ਜਾਣ। ਸੋ ਕਦੇ ਵੀ ਇਹ ਸੋਚਣਾ ਨਹੀਂ ਕਿ ਅਸੀਂ ਉਹ ਤਾਂ ਅਸੀਂ ਤਾਂ ਤੁਹਾਡੇ ਵਰਗੇ ਤਾਂ ਹੈਗੇ। ਪਹਿਲੀ ਗੱਲ ਤਾਂ ਐ ਵਿੰਡੋ ਤੇ ਮੁੱਖ ਮੰਤਰੀ ਆਏ ਕਿਵੇਂ? ਸੋ ਤੁਹਾਡੇ ਵਰਗੇ ਅਸੀਂ ਅਸੀਂ ਕਿਉਂ ਨੌਕਰੀਆਂ ਕਿਸੇ ਦੀ ਪਾਵਾਂਗੇ?
ਇਸ ਤਰ੍ਹਾਂ ਹੈ ਨਾ ਵੀ ਹੁਣ ਸਾਨੂੰ ਪੰਦਰਾਂ ਪੰਦਰਾਂ ਸਾਲ ਹੋ ਗਏ, ਅਸੀਂ ਮੈਰਿਡ ਆ, ਬੱਚਿਆਂ ਵਾਲੇ ਆ ਨਾ, ਇੱਕਦਮ ਅਗਰ ਸਾਡੀਆਂ ਨੌਕਰੀਆਂ
ਨਹੀਂ ਨਹੀਂ, ਅਸੀਂ ਤਾਂ ਬਲਕਿ ਟੀਚਰ ਹੁਣ ਜਿਹੜੇ ਸੀਗੇ ਕਿੰਨੇ ਕਿੰਨੇ ਸਾਲਾਂ ਤੋਂ ਪੰਜ ਪੰਜ ਸੱਤ ਸੱਤ ਹਜ਼ਾਰ ਤੇ ਕੰਮ ਕਰਦੇ ਸੀ, ਅਸੀਂ ਉਹਨਾਂ ਨੂੰ ਰੈਗੂਲਰ ਕੀਤਾ ਹੈ। ਅਸੀਂ ਉਨਾਹਠ ਅਠਵੰਜਾ ਸਾਲ ਤੇ ਉਹਨਾਂ ਦੀ ਰਿਟਾਇਰਮੈਂਟ, ਰਿਟਾਇਰਮੈਂਟ ਤੋਂ ਬਾਅਦ ਵੀ ਸਾਰੇ ਭੱਤੇ, ਮੈਟਰਨਿਟੀ ਲੀਵ ਤੇ ਪੰਜ ਪਰਸੈਂਟ ਹਰੇਕ ਸਾਲ ਇਨਕਰੀਜ਼। ਸੋ ਇਹ ਤੁਸੀਂ ਕਦੇ ਦਿਮਾਗ 'ਚ ਵੀ ਨਾ ਲਿਆਇਓ ਕਿ ਤੁਹਾਨੂੰ ਪੰਦਰਾਂ ਪੰਦਰਾਂ ਸਾਲ ਨੌਕਰੀਆਂ ਨੂੰ ਹੋ ਗਏ ਤੇ ਹੁਣ ਤਾਂ ਤੁਸੀਂ ਆਪਣੇ ਬੱਚਿਆਂ ਵਾਸਤੇ ਨੌਕਰੀਆਂ ਮੰਗਦੇ ਹੋਵੋਗੇ, ਤੁਸੀਂ ਤੁਹਾਨੂੰ ਮੈਂ ਅਸੀਂ ਬੇਰੁਜ਼ਗਾਰ ਕਿਵੇਂ ਕਰ ਦਾਂਗੇ?
ਪ੍ਰਾਈਵੇਟ।
ਕੋਈ ਪ੍ਰਾਈਵੇਟ ਕੰਪਨੀ ਨਹੀਂ, ਨਾ ਮੇਰਾ ਕਿਸੇ ਨਾਲ ਕੋਈ ਹਿੱਸਾ ਹੈ, ਮੇਰਾ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ। ਬਿਲਕੁਲ।